ਉਹ ਤੋੜ ਕੇ ਭੱਜ ਗਿਆ ਉਧਰ ਬਾਈ, ਉਹ ਟੋਲ ਵਾਲਾ ਨਾਕਾ ਤੋੜ ਕੇ ਭੱਜ ਗਿਆ ਵੀਰੇ। ਦਿਨ ਚੜ ਗਿਆ, ਸਾਢੇ ਸੱਤ ਅੱਠ ਵੱਜ ਗਏ, ਅਜੇ ਦੀ ਬੰਦਾ ਸੁੱਤਾ ਪਿਆ, ਇਹ ਨਹੀਂ ਉੱਠਦਾ। ਪਤਾ ਨਹੀਂ ਇਹਨੇ ਸੌਣ ਦਾ ਰਿਕਾਰਡ ਰਿਕੋਰਡ ਬਣਾਉਣਾ ਵੀ ਕੁੰਭਕਰਨ ਤੋਂ ਬਾਅਦ ਦੂਜਾ ਬੰਦਾ ਇਹ ਵੀ ਜਿਹੜਾ ਇੰਨਾ ਸੌਂ ਲੈਂਦਾ ਜਿਹਦੀ ਇੰਨੀ ਕੈਪੀਟਲ ਹੈ।
ਇੱਕ ਅੱਗੋਂ ਦੀ ਵੀ ਯਾਰ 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 ਇੱਕ ਦਿਨ ਉੱਥੋਂ ਦੀ
ਕੀ ਕਹਿਣਾ ਚਾਹੋਗੇ? ਨੀਂਦ ਹੀ ਆਈ ਜਾਂਦੀ ਮੈਨੂੰ। ਅੱਛਾ ਕਰ ਲੋ ਗੱਲ,
ਬੰਦੇ ਨੂੰ ਅਸੀਂ ਕਮਾਉਣ ਲੈ ਕੇ ਆਏ ਆ,
ਫੜ ਲੋ ਰਿਵਿਊ। ਵਰਨਾ ਅਸੀਂ ਲੈ ਲਈ ਹੈ ਤੇ ਵਰਨਾ ਦਾ ਮੂਰਤ ਵੀ ਕਰਤਾ
ਵਰਨਾ ਅਸੀਂ ਲੈ ਲਈ ਹੈ, ਮੂਰਤ ਵੀ ਕਰਤਾ, ਮੇਰੇ ਸਾਲੇ ਨੇ ਰੇੜੀ ਚ ਮਾਰਤੀ, ਡੈਂਟ ਪਾਤਾ।
ਯਾਰ। ਡੈਂਟ ਪਤਾ ਕਿਉਂ ਪਾਇਆ? ਨਜ਼ਰ ਨਹੀਂ ਲੱਗਦੀ, ਕਾਲੇ ਰੰਗ ਦੀ ਗੱਡੀ ਨਜ਼ਰ ਨਹੀਂ ਲੱਗਦੀ।
ਨਜ਼ਰ ਨਾ ਲੱਗੇ, ਨਜ਼ਰ ਇਹਨੇ ਨਜ਼ਰ ਲੱਗਣ ਤੋਂ ਬਚਾਤੀ ਮੇਰੀ ਗੱਡੀ ਬਹੁਤ।
ਤੇ ਹਾਂ, ਉਹਨਾਂ ਨੇ ਆਪਾਂ ਨੂੰ ਮਾਰਕੀਟ ਚੋਂ ਲਿਆ ਕੇ ਪੇਸ਼ ਕਰੇ ਹੈਗੇ ਆ।
ਯਾਰ ਭਾਈ ਵੱਲੋਂ ਚਿਕਨ ਆ ਵਿੱਚ ਯਾਰ, ਚਿਕਨ ਹੀ ਤੇ ਨਹੀਂ ਆ ਵਿੱਚ।
ਚਿਕਨ ਭਾਲਦਾ, ਚਿਕਨ ਛੋਲਿਆਂ 'ਚ ਚਿਕਨ ਕਿੱਥੇ ਪਾਉਂਦੇ ਹੁੰਦੇ ਆ?
ਆ ਆ ਪਿਆ, ਆ ਪਿਆ
ਚੱਲ ਖਾਓ ਯਾਰ,
ਖਾਓ
ਯਾਰ।
ਕਰੋ ਕੰਮ, ਚਲੋ।
ਛੋਲੇ ਪੂੜੀਆਂ ਤੇ ਆਪਾਂ ਛੋਲੇ। ਹੋਰ ਕੀ ਕਰੇਗਾ ਪਾਲਟੀ?
ਬਹੁਤ ਬਹੁਤ ਧੰਨਵਾਦ ਇਹਦਾ ਜਿਹੜਾ ਨੇ ਮੈਨੂੰ ਨਜ਼ਰ ਲੱਗਣ ਤੋਂ ਬਚਾ ਲਿਆ।
ਗੱਡੀ ਬਚਾਤੀ।
ਮੇਰੇ ਵਰਗੇ ਦੋ ਕੁ ਡਰਾਈਵਰ ਹੋਰ ਹੋਣ ਨਾ ਮੇਰੇ ਪਿੰਡ 'ਚ ਤਾਂ ਬਸ ਹੋ ਗਏ ਨਿਆਲ। ਚਲੋ ਜੀ ਖਾਣੇ। ਵੱਡਾ ਡਰਾਈਵਰ ਚਾਲੀ ਵੱਧ ਚਲਾਇਆ। ਉਰੇ ਵਿਖਾਈ ਸ਼ਕਲ, ਵਿਖਾਈ ਸ਼ਕਲ, ਵਿਖਾਈ ਤੇਰੀ ਪੁੰਡੀ ਜੀ ਸ਼ਕਲ ਵਿਖਾਈ। ਡਰਾਈਵਰ ਇਹ ਜੇ ਡਰਾਈਵਰ ਦੋ ਕੁ ਹੋਰ ਹੋਣ ਨਾ ਸਾਡੇ ਨਾਲ, ਬਸ ਹੋ ਗਈਆਂ ਤਰੱਕੀਆਂ, ਲੈ ਲੀਆਂ ਕਾਰਾਂ, ਲੈ ਲੀਆਂ ਕੰਪੈਨਾਂ।
ਓਏ ਗੱਲ ਸੁਣ,
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, welcome back. ਕਿਵੇਂ ਹੋ ਤੁਸੀਂ ਸਾਰੇ ਜਣੇ? ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਚੱਲੇ ਹਾਂ ਬਾਈ ਨਾਲ U.P, ਇਸ ਬੰਦੇ ਨਾਲ। ਇਹਨੇ ਮੈਨੂੰ ਸਾਨੂੰ ਪਤਾ ਵੀ ਕੰਜੂਸ ਹੈ। ਤੇ ਇੱਕ ਆਪਣੇ ਨਾਲ ਹੋਰ ਚੱਲਿਆ ਬੇਲੀ, ਆਪਾਂ ਉਹਨੂੰ ਹੁਣ ਪਦਮਪੁਰੋਂ ਚੱਕਾਂਗੇ, ਉਸ ਤੋਂ ਬਾਅਦ ਆਪਾਂ ਚੱਲਾਂਗੇ ਮੇਰਠ U.P. ਤਾਂ ਬਾਈ ਨੂੰ ਦਵਾ ਕੇ ਲਿਆਉਣੀ ਹੈ ਵਰਨ, ਨਵੀਂ ਵਰਨਾ, ਉੱਨੀ ਮਾਡਲ ਵਰਨਾ ਲੈ ਕੇ ਆਵਾਂਗੇ ਆਪਾਂ। ਤਾਂ ਮਿਲਾਂਗੇ ਤੁਹਾਨੂੰ, ਸ਼ਾਮ ਹੋਣ ਵਾਲੀ ਹੈ, ਹਨੇਰਾ ਪੈਣ ਵਾਲਾ ਹੈ, ਤਾਂ ਤੁਹਾਨੂੰ ਕਿਸੇ ਅੱਗੇ ਜਾ ਕੇ ਕੋਈ ਹੋਟਲ ਰੈਸਟੋਰੈਂਟ ਤੇ ਜਾ ਕੇ ਮਿਲਾਂਗੇ। ਤਾਂ ਕਰਦੇ ਹਾਂ ਆਪਾਂ ਵਲੋਗ ਸ਼ੁਰੂਆਤ, ਤੇ ਸਾਰਾ ਵਲੋਗ ਵੇਖਿਓ, ਤੁਹਾਨੂੰ ਵਧੀਆ ਲੱਗੂਗਾ। ਤਾਂ ਬਣੇ ਰਹੋ ਵਲੋਗ ਨਾਲ। ਕੀ ਖਵਾਏਗਾ ਦੱਸ?
ਕੁਛ ਵੀ ਨਹੀਂ, ਕੁਛ ਵੀ ਨਹੀਂ।
ਹੈ ਕੁਛ ਵੀ ਨਹੀਂ, ਇੰਨੀ ਮਹਿੰਗੀ ਹੈ।
ਅਸੀਂ ਖਾਣ ਆਏ ਆ ਵੀਰੇ, ਖਾਣ ਆਏ ਆ।
ਇਹ ਖਾਣ ਸੂਰੇ ਆ ਤਾਂ ਕਰਕੇ ਖਾਣ ਆਏ ਆ। ਖਾਣ ਕੱਲਾ ਨਹੀਂ ਆ। ਚਸ਼ਮਾ ਫੜ ਮੇਰੀ ਯਾਰ, ਅੰਨੇ ਬੰਦੇ ਦੀ ਅੱਜ ਹੋਇਆ ਕਿਹੜਾ।
ਆ ਆ ਸੋਇਆ ਚਾਹ ਭਾਈ ਲਾ ਲਾ ਵੀ, ਲਾ ਲਾ ਵੀ। ਹਾਂ
ਹੋਰ ਕੁਝ ਦੇਖਣਾ ਹੈ? ਕਹੀਂ ਖਾਣਾ ਹੈ ਹੋਰ?
ਦੱਸ ਲੱਗੀ ਖਵਾਉਣਾ, ਦੱਸ।
ਮੈਂ ਕੀ ਕਹਿਣਾ, ਹੋਰ ਦੇਖਣਾ ਹੈ, ਕਾ ਖਾਣਾ ਹੈ?
ਹੋਰ ਨਹੀਂ ਦੇਖਣਾ ਸੀ, ਆਹੀ ਅਸੀਂ ਆਹੀ ਖਾਣਾ ਹੈ, ਪਨੀਰ ਟਿੱਕਾ ਖਾ ਦੇ ਬਸ।
ਨਹੀਂ ਯਾਰ ਬਾਈ ਯਾਰ, ਇਹ ਚੱਲ ਕੋਈ ਨਹੀਂ ਯਾਰ, ਮਿਲਦੇ ਆ ਇੱਕ ਬ੍ਰੇਕ ਕੇ ਬਾਅਦ।
ਮਿਲਦੇ ਆ, ਕਹਿੰਦਾ ਮਿਲਦੇ ਆ।
ਹੋ ਗਿਆ ਜੀ ਪਨੀਰ ਟਿੱਕਾ ਰੈਡੀ।
ਮੇਰੇ ਨੂੰ ਮੇਰੀ ਕਾਹਤੋਂ ਬਣਾਉਣਾ, ਮੈਂ ਕਿਹੜਾ ਪੈਸੇ ਦੇਣੇ।
ਤੂੰ ਹੀ ਦੇਵੇਂਗਾ ਬਾਈ। ਆਪਣਾ ਰੈਡੀ ਹੋ ਗਿਆ ਪਨੀਰ ਟਿੱਕਾ। ਇਸ ਤੋਂ ਬਾਅਦ ਆਪਾਂ ਚੱਲਾਂਗੇ ਦਿੱਲੀ, ਮੇਰਠ, U.P ਮੇਰਠ ਤੇ, ਠੀਕ ਹੈ। ਤਾਂ ਕੀ ਬਾਤ ਹੈ ਬਾਈ ਜੀ।
ਸਾਲਾ U.P ਦਾ। ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ, ਇੱਕ ਸਨੈਪ ਹੋ ਜੇ, ਇੱਕ ਮਿੰਟ ਰੁਕ ਜਾ। ਚਲੋ ਜੁਗਾੜ।
ਆਪਾਂ ਹੁਣ ਚੁੱਪ ਕਰਕੇ ਬਹਿ ਗਏ।
ਬਾਈ
ਘੈਂਟ ਆਹੀ
ਘੈਂਟ ਆ, ਵਧੀਆ। ਪਨੀਰ ਟਿੱਕਾ ਖਾਣ ਤੋਂ ਬਾਅਦ
ਗਰਮ ਗਰਮ ਬੁਟਾ।
ਗਰਮ ਗਰਮ ਪੁੱਟਾ ਸਵਾਦ ਹੈ ਯਾਰ, ਹਨਾ? ਨਜ਼ਾਰੇਦਾਰ ਚੀਜ਼ ਬਣਾਈ ਬਾਈ ਨੇ। ਇਹ ਪਾਰਟੀ ਇਹਦੇ ਵੱਲੋਂ ਨਹੀਂ ਗਈ, ਇਹ ਨਾ ਸੋਚੋ ਇਹਦੇ ਵੱਲੋਂ ਹੈ। ਆਪਾਂ ਬਾਈ ਜੀ ਪਹੁੰਚ ਗਏ ਸ਼ਹਿਰੇ ਪੰਜਾਬ ਢਾਬਾ, ਰੋਹਤਕ ਦੇ ਲਾਗੇ, ਰੋਹਤਕ ਤੋਂ ਥੋੜ੍ਹਾ ਜਿਹਾ ਪਿੱਛੇ। ਤੇ ਆਪਾਂ ਹੁਣ ਇੱਥੇ ਖਾਵਾਂਗੇ ਰੋਟੀ। ਬੜਾ ਲੰਬਾ ਚੌੜਾ ਸਫ਼ਰ ਸੀ, ਰਾਤ ਦਾ ਟਾਈਮ ਸੀ, ਆਪਾਂ ਕੋਈ ਵਲੋਗ ਵਾਲਾ ਲੰਬਾ ਚੌੜਾ ਬਣਾਇਆ ਨੀਗਾ। ਤੇ ਇੱਥੋਂ ਆਪਾਂ ਜਾਣਾ ਮੇਰਠ, ਅੱਧਾ ਸਫ਼ਰ ਕਰ ਲਿਆ, ਅੱਧਾ ਰਹਿ ਗਿਆ। ਤੇ ਮਿਲਦੇ ਹਾਂ ਤੁਹਾਨੂੰ ਖਾਣਾ ਖਾ ਕੇ। ਆਇਓ ਬਾਈ ਜੀ।
ਵਲੋਗ ਬਣਾਉਂਦਾ ਫਿਰਦਾ ਸਾਲਾ।
ਹੈਗੀ ਕੋਈ ਮਾੜੀ ਮੋਟੀ? ਮੈਂ ਕਿਹਾ ਸਾਰਿਆਂ ਨਾਲੋਂ ਪਹਿਲਾਂ ਆ ਗਿਆ, ਕੋਈ ਹੈ ਮਾੜੀ ਮੋਟੀ?
ਕੀ ਚੀਜ਼?
ਆ ਸ਼ਰਮ ਸ਼ੁਰਮ
ਕੌਣ ਹੈਗਾ ਪਹਿਲਾਂ? ਹੈਗਾ ਨਾ।
ਭੁੱਖੜ ਬੰਦੇ। ਹੂੰ
ਭੁੱਖ ਲੱਗੀ ਹੈ ਬਈ।
ਰਾਤ ਦਾ ਟਾਈਮ ਹੀ ਬੜਾ ਹੋ ਗਿਆ ਯਾਰ। ਖਾਣਾ ਖਾਣੇ ਬਾਅਦ ਗੁੜ ਇਧਰ ਫੈਂਟਾ ਚੜ ਰੱਖਿਆ ਗੁੜ ਦਾ। ਇਹ ਸ਼ੇਰੇ ਪੰਜਾਬ ਤੇ ਮਿਲਿਆ ਬਈ ਗੁੜ। ਇੱਧਰ ਲਾ ਰੱਖਿਆ ਪਿੱਛੇ ਸ਼ੇਰੇ ਪੰਜਾਬ, ਇੱਧਰ ਪੰਜਾਬੀ ਕਲਚਰ ਵਿਖਾਇਆ ਗਿਆ। ਤੇ ਇਹ ਬਾਈ ਜਿਨ੍ਹਾਂ ਦਾ ਹੋਟਲ ਹੈ ਸਰਸੇ ਤੋਂ ਹੈ। ਕਿਆ ਕੰਬੀਨੇਸ਼ਨ ਗੁੜ ਦਾ ਵੀਰੇ। ਖਾਣਾ ਵਾਣਾ ਖਾਣ ਤੋਂ ਬਾਅਦ ਆਪਾਂ ਹੁਣ ਵਾਪਸ ਆਪਣੇ ਸਫ਼ਰ ਨੂੰ ਕੰਟੀਨਿਊ ਕਰਾਂਗੇ। ਤੇ ਬਾਈ ਨੇ ਲੈਣੀ ਸੀ ਕਾਰ। ਇਹਨੇ ਸਾਨੂੰ ਅੱਧੀ ਰਾਤ ਖੱਜਲ ਕਰਿਆ। ਰਾਤ ਇਹਨੇ ਫੋਨ ਕਰ ਕਰਕੇ ਨਾ ਕਰ ਕਰਕੇ ਬੰਦੇ ਨੇ ਜਾਂ ਤਾਂ ਕਰਦੇ ਸੌ ਫੋਨ ਕਰੇ ਉਹਨੇ ਘੱਟੋ ਘੱਟ।
ਬਾਈ ਇਸ ਬੰਦੇ ਨੇ ਫੋਨ ਇੱਕ ਮਿੰਟ ਨਹੀਂ ਚੱਕਿਆ ਮੇਰਾ। ਸੌ ਨਹੀਂ, ਮੈਂ ਇੱਕ ਸੌ ਇੱਕ ਫੋਨ ਕੀਤਾ।
ਬੰਦੇ 'ਚ ਕੋਈ ਸਬਰ ਹੁੰਦਾ ਪਰ ਇਹਦੇ 'ਚ ਨਹੀਂ ਗਾ। ਤੇ ਆ ਬਾਈ ਆਪਾਂ ਬਾਅਦ 'ਚ ਚੱਕਿਆ ਨਾਲ ਪਦਮਪੁਰ ਤੋਂ। ਹੁਣ ਆਪਾਂ ਚੱਲਾਂਗੇ ਮੇਰਠ, ਮੇਰਠ U.P ਦੇ ਵਿੱਚ। ਆਪਣੀ ਇੱਥੋਂ ਜਿਹੜੇ ਥਾਂ ਤੇ ਆਪਾਂ ਹੁਣ ਰੋਹਤਕ ਕੋਲ ਖੜੇ ਆ, ਇੱਥੋਂ ਵੀਰੇ ਇੱਕ ਸੌ ਸਤਾਨਵੇਂ ਕਿਲੋਮੀਟਰ ਹੋਰ ਰਹੇਗਾ। ਦੋ ਸੌ ਕਿਲੋਮੀਟਰ ਆਏ ਆ, ਸ਼ਾਇਦ ਤਿੰਨ ਸੌ ਆ ਗਏ ਤੇ ਦੋ ਸੌ ਹੋਰ ਰਹਿ ਗਿਆ, ਪੰਜ ਸਾਢੇ ਕੁ ਪੰਜ ਸੌ ਕਿਲੋਮੀਟਰ ਇੱਕ ਸਾਈਡ ਹੈਗਾ। Then ਉਹ ਤੋਂ ਬਾਅਦ ਆਪਾਂ ਕੱਲ੍ਹ ਨੂੰ ਚੱਲਾਂਗੇ ਦਿੱਲੀ। ਉਹ ਤੋੜ ਕੇ ਭੱਜ ਗਿਆ ਉਧਰ ਬਾਈ, ਉਹ ਟੋਲ ਨਾਲ ਨਾਕਾ ਤੋੜ ਕੇ ਭੱਜ ਗਿਆ ਵੀਰੇ। ਵੇਗਨਾਰ ਜਿਹੜਾ ਉਹ ਦੋਨੇ ਡਿੱਗ ਗਏ, ਉਹਨਾਂ ਨੇ ਲਾਇਆ ਸੀਗਾ ਥੱਲੇ, ਸੱਟ ਸੁੱਟ ਕੇ ਟੱਪ ਗਿਆ। ਵਾਹ ਵੀਰੇ ਵਾਹ, ਨਜ਼ਾਰੇ ਲਿਆ ਰੱਖੇ ਇਸ ਟਰੈਕਟਰ ਨੇ, ਕੀ ਬਾਤ ਹੈ। ਰੁਕ। Good morning, welcome back. ਆਪਾਂ ਰਾਤ ਵੀਰੇ ਸੌਂ ਗਏ ਸੀ ਸਟਾਰ ਹਾਈਵੇ ਤੇ।
ਬੜੀ ਤੇਜ਼ ਲੈ ਕੇ ਗਿਆ ਯਾਰ ਇਹ ਤਾਂ, ਡਰਾਈਵਰ ਨੂੰ ਕੋਈ ਫਿਕਰ ਹੀ ਹੈ ਨਹੀਂ ਵੀ ਇੱਧਰ ਵਲੋਗ ਬਣ ਰਿਹਾ। ਤਾਂ ਆਪਾਂ ਰੁਕ ਗਏ ਸੀ ਵੀਰੇ ਸਟਾਰ ਹਾਈਵੇ ਰੋਹਤਕ ਤੋਂ ਗਾਂਹ ਆ ਕੇ, ਤੇ ਹੁਣ ਆਪਾਂ ਚੜਾਂਗੇ ਕੇ ਐਮ ਪੀ ਹਾਈਵੇ ਤੇ, ਉਸ ਤੋਂ ਬਾਅਦ ਸਿੱਧੇ ਆਪਾਂ ਚੱਲਾਂਗੇ ਮੇਰਠ। ਇੱਧਰ ਆ ਸਟਾਰ ਹਾਈਵੇ। ਬਾਈ ਇਹਦਾ ਨਾ ਬੜਾ ਤਕੜਾ ਕੰਮ ਹੈ ਇਸ ਹੋਟਲ ਦਾ। ਤੁਸੀਂ ਹੋਟਲ ਵੇਖ ਸਕਦੇ ਹੋ ਬੈਕ ਸਾਈਡ, ਬਹੁਤ ਵੱਡਾ ਰੈਸਟੋਰੈਂਟ ਹੈ ਔਰ ਬਹੁਤ ਮਹਿੰਗਾ ਰੈਸਟੋਰੈਂਟ ਹੈ। ਅਸੀਂ ਤੇ ਚਾਹ ਪੀਤੀ ਵੀਰੇ ਚਾਲੀ ਰੁਪਈਏ ਦਾ ਕੱਪ। ਹਾਂ, ਚਾਲੀ ਰੁਪਈਏ ਦਾ ਕੱਪ ਦਿੰਦੇ ਵੀਰੇ। ਆਹ ਮਾਰਨਿੰਗ ਦੇ ਵੱਜ ਗਏ ਛੇ ਤੇ ਬਈਆਂ ਨੇ ਗੱਡੀ ਸਟਾਰਟ ਕਰ ਰੱਖੀ ਹੈ ਤੇ ਮੇਰੇ ਆਉਣ ਸਾਰ ਇਹਨਾਂ ਨੇ ਗੱਡੀ ਬੈਕ ਕਰਨੀ ਸ਼ੁਰੂ ਕਰਤੀ। ਦੇਖੋ ਇਹ ਆਪਣੀ ਗਾੜੀ ਹੈ ਔਰ ਇਹ ਹਮ ਹੈ ਤੇ ਇਹ ਸਟਾਰ ਹਾਈਵੇ ਹੈ। ਓਹ ਬੜਾ ਸਕੂਨ ਹੈ ਯਾਰ, ਧੁੰਦਾਂ ਤਾਂਦਾ ਪੈ ਨਹੀਂ ਰਹੀਆਂ, ਧੁੰਦਾਂ ਤਾਂਦਾ ਪੈ ਨਹੀਂ ਰਹੀਆਂ, ਇਸ ਕਰਕੇ ਮਤਲਬ ਵੀ ਬੰਦੇ ਬਹੁਤ ਵੇਖ ਰਹੇ ਆ। ਪਿਛਲੇ ਸਾਲ ਦਾ ਬਣਾਉਣੇ ਵੇਖਣੇ ਬੰਦ ਹੋ ਗਏ ਸੀ। ਤੇ ਚਲੋ ਜੀ ਚੱਲਦੇ ਆਂ ਮੇਰਠ ਨੂੰ। ਕਿਵੇਂ ਭਾਊ, ਕਿਹੜੀਆਂ ਗੋਲੀਆਂ ਖਾਨਾ ਹੀ
ਤੂੰ ਕਿਹੜੀ ਖਾਨਾ ਬਹੁ, ਇੰਨਾ ਟਾਈਮ ਲਾਇਆ ਹੀ।
ਤੁੰਨੀ ਵਾਨਾ ਹੀ ਇਹਨੂੰ। ਭਾਈ ਸਾਹਿਬ ਆਰਾਮ ਜਿਹੜਾ ਨਾ, ਆਰਾਮ ਹੌਲੇ ਹੌਲੇ ਕੰਫਰਟੇਬਲ ਉਹ ਹੀ ਹੈ ਯਾਰ।
ਅੱਛਾ ਅੱਛਾ ਗਾਇਜ਼, ਹੁਣ ਅਸੀਂ ਨਿਕਲਣ ਲੱਗੇ ਆ ਮੇਰਠ ਵਾਸਤੇ ਸਟਾਰ ਹਾਈਵੇ ਤੋਂ।
ਹੁਣ ਅਸੀਂ ਨਿਕਲੇ ਆ ਵੀ ਮੇਰਠ ਵਾਸਤੇ ਸਟਾਰ ਹਾਈਵੇ ਤੋਂ। ਰਾਤ ਅਸੀਂ ਇੱਥੇ ਸਟੇ ਕੀਤਾ, ਰੂਮ ਬਹੁਤ ਵਧੀਆ ਸੀਗੀ ਤੇ ਕਾਲ ਕਾਲ ਚ ਅਸੀਂ ਵੀਡੀਓ ਬਣਾਉਣੀ ਭੁੱਲ ਗਏ, ਫਿਰ ਕਦੇ ਤੁਹਾਨੂੰ ਦਿਖਾਵਾਂਗੇ।
ਥੱਕੇ ਹੋਏ ਸੀ ਨਾ।
ਥੱਕੇ ਹੋਏ ਸੀਗੇ, ਬੜਾ ਥੱਕੇ ਹੋਏ ਸੀ। ਸਾਡਾ ਰੂਮ ਆਈ ਸੀਗਾ,
ਇੱਕ ਕੰਬਲ ਸੀਗਾ ਸਾਡੇ ਕੋਲ, ਸਾਡਾ ਰੂਮ ਇਹੀ ਸੀਗਾ।
ਆਈ ਸੀਗਾ।
ਅਸੀਂ ਤਿੰਨੇ ਜਣੇ ਇੱਕ ਕੰਬਲ 'ਚ ਸੌ ਗਏ ਆਰਾਮ ਨਾਲ।
ਗੁੱਡ ਮਾਰਨਿੰਗ, welcome back. ਤਾਂ ਕਿਵੇਂ ਹੋ ਤੁਸੀਂ ਸਾਰੇ ਜਣੇ? ਆਪਾਂ ਇੱਕ ਵਾਰੀ ਫਿਰ ਵਲੋਗ ਦੇ ਵਿੱਚ ਬਣ ਗਏ ਆ। ਆਪਾਂ ਪਹੁੰਚ ਗਏ ਵੀਰੇ ਮੇਰਠ ਦੇ ਨੇੜੇ ਤੇੜੇ। ਮੇਰਠ ਤਾਂ ਆਪਣੇ ਨਾਲ ਦਾ ਬੰਦਾ ਨਾ ਸਾਰੀ ਰਾਤ ਹੋ ਗਈ ਬੰਦੇ ਨੂੰ ਸੁੱਤੇ ਨੂੰ, ਦਿਨ ਚੜ ਗਿਆ, ਸਾਢੇ ਸੱਤ ਅੱਠ ਵੱਜ ਗਏ, ਅਜੇ ਦੀ ਬੰਦਾ ਸੁੱਤਾ ਪਿਆ, ਇਹ ਨਹੀਂ ਉੱਠਦਾ। ਪਤਾ ਨਹੀਂ ਇਹਨੇ ਸੌਣ ਦਾ ਰਿਕਾਰਡ ਰਿਕੋਰਡ ਬਣਾਉਣਾ ਵੀ ਕੁੰਭਕਰਨ ਤੋਂ ਬਾਅਦ ਦੂਜਾ ਬੰਦਾ ਇਹ ਵੀ ਜਿਹੜਾ ਇੰਨਾ ਸੌਂ ਲੈਂਦਾ ਜਿਹਦੀ ਇੰਨੀ ਝੱਪ ਹੈ।
ਇੱਕ ਅੱਗੋਂ ਦੀ ਵੀ ਯਾਰ ਯਾਰ ਆ ਯਾਰ, ਇੱਕ ਇੱਥੋਂ ਦੀ ਯਾਰ।
ਠੀਕ ਆ, ਉਹ ਖੜਾ ਹੋਇਆ ਭਾਊ, ਓਏ ਖੜਾ ਹੋਇਆ, ਸੜਕ ਵੇਖ ਤੂੰ ਕਿੰਨੀ ਵਧੀਆ।
ਉਹ ਦੁਨੀਆਦਾਰੀ ਦੇਖ ਲਾ, ਦੁਨੀਆਦਾਰੀ।
ਇਹ ਵਖੜਾ ਕੀ ਕਹਿਣਾ ਚਾਹੋਗੇ? ਨੀਂਦ ਹੀ ਆਈ ਜਾਂਦੀ ਮੈਨੂੰ। ਅੱਛਾ ਕਰ ਲੋ ਗੱਲ,
ਬੰਦੇ ਨੂੰ ਅਸੀਂ ਘੁਮਾਉਣ ਲੈ ਕੇ ਆਏ ਆ।
ਫੜ ਲੋ ਰਿਵਿਊ, ਲੈ ਲੋ ਰਿਵਿਊ ਇਹਦਾ।
ਇਹ ਕਦੀ ਇਹ ਕਦੀ ਘਰੋਂ ਬਾਹਰ ਨਹੀਂ ਨਿਕਲਿਆ, ਅਸੀਂ ਇਹਨੂੰ ਲੈ ਕੇ ਆਏ ਆ U.P ਘੁਮਾਉਣ।
ਹਾਂ
ਇਹ ਬੰਦਾ ਕਹਿ ਰਿਹਾ ਮੈਨੂੰ ਨੀਂਦ ਆ ਰਹੀ ਆ।
ਮੈਨੂੰ ਨੀਂਦ ਆ ਰਹੀ ਹੈ ਤੇ ਨੀਂਦ
ਚਲੋ ਹੁਣ ਕੱਟਾ ਕਿੱਥੋਂ ਮਿਲਦਾ? ਚਲੋ
ਕੱਟਾ ਕਿਹੜਾ ਲੈਣਾ ਹੈ? ਮੱਝ ਵਾਲਾ ਦੋ ਸਾਲ ਦਾ, ਤਿੰਨ ਸਾਲਾਂ ਦਾ, ਕਿੰਨੇ ਵੱਡਾ ਲੈਣਾ?
ਪੰਜ ਲੱਖ
ਕੱਟਾ ਦਵਾ ਦਿਓ ਇਹਨੂੰ। ਕਮਾਲ ਹੈ ਯਾਰ। ਜਦੋਂ ਵੈਸਟਰਨ ਤੇ ਚੜੇ ਆ ਤੇ ਜਦੋਂ ਉਤਰੇ ਆ ਨਾ, ਵਿਚਾਲੇ ਵੇਰੇ ਦੋ ਸੌ ਸੱਠ ਰੁਪਏ ਤੋਂ ਪਹਿਲਾਂ ਇਹਨਾਂ ਨੇ ਕੱਟ ਲਏ ਆ ਤੇ ਦੋ ਸੌ ਤੀਹ ਰੁਪਏ ਹੁਣ ਕੱਟ ਲਏ ਇੱਥੇ।
ਜ਼ਿਆਦੇ,
ਹੁਣ ਤੁਸੀਂ ਲਾ ਲਓ ਹਿਸਾਬ ਵੀ ਸੌ ਕਿਲੋਮੀਟਰ ਚੱਲੇ, ਸੌ ਤਾਂ ਆਪਾਂ ਚੱਲੀ ਨਹੀਂ, ਇੱਕ ਸੌ ਇੱਕ ਸੌ ਪੰਜ ਚੱਲੇ ਆ ਜੀ।
ਇੱਕ ਸੌ ਪੰਜ।
ਇੱਕ ਸੌ ਪੰਜ ਦੇ ਵਿੱਚ ਦੋ ਸੌ ਸੱਠ ਤੇ ਦੋ ਸੌ ਤੀਹ ਕਿੰਨੇ ਹੋ ਗਏ? ਪੰਜ ਸੌ ਦੇ ਪੰਜ ਸੌ ਤੋਂ ਉੱਪਰ ਹੋ ਗਏ। ਦੋ ਸੌ ਸੱਠ ਤੇ ਦੋ ਸੌ ਤੀਹ ਚਾਰ ਸੌ ਨੱਬੇ ਰੁਪਏ ਬਾਈ ਕੱਟ ਲਏ ਇੱਕ ਸੌ ਪੰਜ ਕਿਲੋਮੀਟਰ ਦੇ ਵਿੱਚ ਵਿੱਚ।
ਚਾਰ ਸੌ ਨੱਬੇ।
ਬੜਾ ਟੋਲ ਠੋਕਿਆ। ਤੇ ਹੁਣ ਜਦੋਂ ਅਸੀਂ ਮੇਰਠ ਜਾ ਕੇ ਉਤਰਨਾ ਤਾਂ ਬਾਈ ਉਦੋਂ ਇਹਨਾਂ ਨੇ ਹੋਰ ਜਿਹੜੇ ਲੈਣੇ ਉਹ ਗਾਂਹ ਦੀ ਗਾਂਹ ਗੱਲ। ਇਸ ਬੰਦੇ ਨੇ ਸਾਨੂੰ ਅਜੇ ਤੱਕ ਚਾਹ ਨਹੀਂ ਪਿਆਈ।
ਮੈਂ ਆਪ ਵਾਸੀਆਂ ਲੈ ਰਿਹਾ।
ਇਹਦਾ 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 ਕਾਰਨ ਪਤਾ ਕਰਨਾ ਪਊਗਾ ਵੀ ਇਹਨੇ ਕਿਉਂ ਨਹੀਂ ਪਿਆਈ ਚਾਹ। ਯਾਰ ਤੇਰੇ ਨਾਲ ਬਾਈ ਇੰਨੀ ਦੂਰੋਂ ਆਏ ਆ, ਹੈਂ, ਉਹ ਵੀ ਫ੍ਰੀ 'ਚ। ਵੈਸੇ ਬਣਦੀ ਦਿਹਾੜੀ ਸਾਡੀ ਹਜ਼ਾਰ ਰੁਪਿਆ, ਹਜ਼ਾਰ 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 ਰੁਪਿਆ ਸਾਡੇ ਦੋਨਾਂ ਦੇ ਨਾ ਦਿਹਾੜੀ ਬਣਦੀ ਵੈਸੇ ਤਾਂ।
ਪਹਿਲਾਂ ਤੁਸੀਂ ਮੈਨੂੰ ਕਾਰ ਦਵਾਓ, ਤੁਸੀਂ ਮੈਨੂੰ ਵਰਨਾ ਦਵਾਓ ਪਹਿਲਾਂ। ਠੀਕ ਹੈ ਭਾਜੀ, ਹੋਰ ਦੱਸੋ।
ਤੇ ਅਸੀਂ ਤੇਰੇ ਨਾਲ ਆਏ ਫ੍ਰੀ 'ਚ, ਚਾਹ ਤਾਂ ਬਣਦੀ ਹੈ। ਤੇ ਆ ਬੰਦਾ ਸੁੱਤਾ ਸੁੱਤਾ ਹੁਣ ਉੱਠਿਆ, ਇਹਨੂੰ ਕੋਈ ਪਰਵਾਹ ਨਹੀਂ, ਦੁਨੀਆਦਾਰੀ ਤੋਂ ਮੁਕਤੀ ਲੈ ਰੱਖੀ ਇਸ ਬੰਦੇ ਨੇ।
ਜਾਵਾਂਗੇ
ਸੁੱਤਾ ਹੀ ਆਇਆ। ਜਿਉਂ ਗੰਗਾ ਨਗਰੋਂ ਚੱਲੇ, ਪਦਮਪੁਰੋਂ ਚੱਲੇ, ਇਹ ਸੌਂ ਗਿਆ ਬੰਦਾ, ਉੱਠਿਆ ਹੀ ਨਹੀਂਗਾ।
ਆਪ ਜਿਸ ਤਰ੍ਹਾਂ
ਕਾਰ ਜੇ ਸਤਾਰਾਂ ਦੀ ਹਨਾ, ਰਾਜਸਥਾਨ ਨੰਬਰ ਗੱਡੀਆਂ ਫਿਰਦੀਆਂ ਬਈ ਇੱਥੇ ਵੀ। ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ ਬਾਈ। ਆਪਣਾ ਸਾਢੇ ਕੁ ਨੌ ਵਜੇ ਦਾ ਟਾਈਮ ਹੈਗਾ ਮੇਰਠ ਪਹੁੰਚਣ ਦਾ, ਅੱਠ ਵੱਜ ਗਏ ਇੱਥੇ ਡੇਢ ਘੰਟੇ।
ਬਾਂਦਰ ਬੈਠਾ ਹੋ ਰਿਹਾ।
ਮੰਕੀਜ਼।
ਉਹ ਕਿੰਨੇ ਬੈਠੇ ਬਾਂਦਰ?
ਮੰਕੀ, ਇਹ ਦੇਖੋ ਵਨ ਮੰਕੀ। ਆਪਾਂ ਪਹੁੰਚਾਂਗੇ ਸਾਢੇ ਕੁ ਨੌ ਵਜੇ ਮੇਰਠ ਤੇ ਸਾਨੂੰ ਬੰਦੇ ਨੇ ਜੀ ਚਾਹ ਨਹੀਂ ਪਈ ਵੀਰੇ। ਇਹ ਤੀਜੀ ਵਾਰੀ ਬਹਿਣਾ ਇਹਨੂੰ, ਇੱਕ ਵਾਰੀ ਹੋਰ
ਚਾਹ ਵੀਰੇ ਇਸ ਰੋਡ ਦੇ ਉੱਤੇ,
ਇਸ ਬੰਦੇ ਨੂੰ ਨਹੀਂ ਪਈ। ਚੱਲ ਮੈਨੂੰ ਤਾਂ ਕੋਈ ਗੱਲ ਨਹੀਂ, ਆਪਦੇ ਰਿਸ਼ਤੇਦਾਰ ਬੰਦੇ ਨਾਲ ਲੈ ਕੇ ਆਏ, ਪਰ ਉਹਨੂੰ ਚਾਹ ਨਹੀਂ ਪਿਆਈ।
ਇਸ ਹਾਈਵੇ ਦੇ ਉੱਤੇ ਇੱਕ ਵੀ ਹੋਟਲ ਹੈ ਨਹੀਂ। ਅਗਰ ਜੇ ਇਸ ਹਾਈਵੇ ਤੇ ਹੋਟਲ ਹੋਵੇ,
ਜਿੱਥੇ ਹੋਟਲ ਸੀਗਾ, ਜਿੱਥੇ ਹੋਟਲ ਸੀ ਉੱਥੋਂ ਤੇ ਕਿਉਂ ਨਹੀਂ ਪਿਆਈ ਸਾਨੂੰ? ਉਹ ਤੋਂ ਕਿਉਂ ਲੈ ਕੇ?
ਉੱਥੇ ਵੀਰੇ ਚਾਲੀ ਰੁਪਏ ਦਾ ਕੱਪ ਹੈ।
ਖਰਚਾ ਤਾਂ ਬਣਦਾ, ਪਰ ਇੱਕ ਸੌ ਵੀਹ ਰੁਪਏ ਨਜਾਇਜ਼ ਸੀ ਯਾਰ, ਅਸੀਂ ਆਪ ਹੀ ਨਹੀਂ ਪੀਤੀ। ਹੁਣ ਅੱਗੇ ਪੀਆਂ ਕੋਈ ਨਹੀਂ।
ਉੱਥੇ ਪਤਾ ਨਹੀਂ ਕਿਹੜਾ ਦੁੱਧ ਪਾਉਂਦੇ ਆ ਉਹ।
ਅਸੀਂ ਇੱਕ ਸੌ ਵੀਹ ਰੁਪਈਆਂ ਦੇ ਵਿੱਚ ਨਾਲੇ ਨਾਸ਼ਤਾ ਵੀ ਕਰ ਲੈਣਾ ਚਾਹ ਪੀ ਕੇ ਤਿੰਨਾਂ ਜਣਿਆਂ ਨੇ। ਸੇਵ। ਆਏ ਸੀ ਆਪਾਂ U.P ਗੱਡੀ ਵੇਖਣ, U.P ਪੰਦਰਾਂ ਬਾਈਆਂ ਉਹਨਾਂ ਦੇ ਘਰ ਤੇ ਮੇਰਠ ਦੇ ਵਿੱਚ ਆਪਾਂ ਪਹੁੰਚ ਗਏ ਇੱਥੇ। ਹੁਣ ਮਾਰਦੇ ਆਪਾਂ ਟਰਾਈ ਗੱਡੀ ਦੀ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਰਿਵਿਊ ਗੱਡੀ ਦਾ ਦਿੰਦੇ ਹਾਂ ਕਿਵੇਂ ਦੀ ਹੈਗੀ ਆ। ਪਹਿਲਾਂ ਟਰਾਈ ਮਾਰਦੇ ਹਾਂ, ਲਾ ਕੇ ਵੇਖਦੇ ਹਾਂ। ਆ ਬੈਠੋ ਭਈਆ, ਬੈਠੋ ਬੈਠੋ ਬੈਠੋ। ਆ ਚਲੋ ਜੀ, ਟਰਾਈ ਲੈਂਦੇ ਪਹਿਲਾਂ। ਆਇਆ ਕਰੇ ਪਏ ਗੱਡੀ ਦਾ ਸੌਦਾ ਕਰਨ ਤੋਂ ਬਾਅਦ ਆਪਣੇ ਟੇਬਲ ਤੇ ਆ ਗਏ ਬਈ।
ਖਾਣਾ ਨਾ ਨਾਨ।
ਇਹ ਨਾਨ ਨਾਨ ਹੈ, ਹਾਂ ਛੋਲੇ ਨਾਨ ਵੇਖ ਲੈ, ਭਾਵੇਂ ਨਾਨ ਆਉਣਗੇ।
ਹਾਂਜੀ,
ਹੋਵੇ ਪੂੜੀਆਂ, ਪੂੜੀ ਛੋਲੇ ਪੂੜੀ ਆਏ ਆ।
ਪੂੜੀ, ਛੋਲੇ ਪੂੜੀ ਖਾਣੀ ਹੈ।
ਇਧਰ ਭਾਈ ਸਾਹਿਬ ਸੁੱਤੇ ਉੱਠੇ ਸਿੱਧੇ ਪੂੜੀਆਂ ਤੇ ਦਾਵ ਬੋਲਤਾ ਗਗਨਦੀਪ ਸਿੰਘ। ਵਰਨਾ ਅਸੀਂ ਲੈ ਲਈ ਹੈ ਤੇ ਵਰਨਾ ਦਾ ਮੂਰਤ ਵੀ ਕਰਤਾ
ਵਰਨਾ ਅਸੀਂ ਲੈ ਲਈ ਹੈ, ਮੂਰਤ ਵੀ ਕਰਤਾ, ਮੇਰੇ ਸਾਲੇ ਨੇ ਰੇੜੀ ਚ ਮਾਰਤੀ, ਡੈਂਟ ਪਾਤਾ।
ਯਾਰ। ਡੈਂਟ ਪਤਾ ਕਿਉਂ ਪਾਇਆ?
ਹੂੰ, ਨਜ਼ਰ ਨਾ ਲੱਗੇ,
ਨਜ਼ਰ ਨਹੀਂ ਲੱਗਦੀ, ਕਾਲੇ ਰੰਗ ਦੀ ਗੱਡੀ ਨਜ਼ਰ ਨਹੀਂ ਲੱਗਦੀ।
ਨਜ਼ਰ ਇਹਨੇ ਨਜ਼ਰ ਲੱਗਣ ਤੋਂ ਬਚਾਤੀ ਮੇਰੀ ਗੱਡੀ।
ਤੇ
ਬਹੁਤ ਬਹੁਤ ਧੰਨਵਾਦ।
ਇੱਕ ਵਾਰੀ ਮੈਨੂੰ
ਹਾਂ ਬਹੁਤ ਬਹੁਤ
ਇੱਕ
ਇੱਕ ਵਾਰੀ ਮੈਨੂੰ ਫੜਾਓ, ਜਮਾਂ
ਧੰਨਵਾਦ।
ਸਿੱਧੀ ਲਾਈਨ ਪਾਤੀ
ਹੀ ਨਜ਼ਰ ਲੱਗਣੀ।
ਉਹ ਤੁਹਾਨੂੰ ਡੈਂਟ ਵੀ ਹੁਣ ਵਿਖਾਵਾਂਗੇ ਵੀ ਕਿੱਡਾ ਕੁ ਪਿਆ ਹੈਗਾ।
ਸਿੱਧੀ ਹੈ।
ਨਹੀਂ, ਇੱਕ ਵਾਰੀ ਮੈਂ ਕਿਹਾ ਮੈਨੂੰ ਫੜਾਓ ਗੱਡੀ, ਜਮਾਂ ਹੀ ਨਜ਼ਰ ਲੱਗਣੀ।
ਤਾਂ ਵੀਰੇ ਆਪਾਂ U.P ਮੇਰਠ ਤੇ ਬਾਈਆਂ ਉਹਨਾਂ ਦੇ ਘਰੇ ਆ ਤੇ ਉਹਨਾਂ ਨੇ ਆਪਾਂ ਨੂੰ ਮਾਰਕੀਟ ਚੋਂ ਲਿਆ ਕੇ ਪੈਸ਼ ਕਰੇ ਹੈਗੇ ਆ।
ਯਾਰ ਭਾਜੀ, ਮੈਨੂੰ ਲੱਗਦਾ ਚਿਕਨ ਆ ਵਿੱਚ ਯਾਰ।
ਕੀ
ਚਿਕਨ ਹੀ ਤੇ ਨਹੀਂ ਆ ਵਿੱਚ?
ਚਿਕਨ ਭਾਲਦਾ, ਚਿਕਨ ਛੋਲਿਆਂ 'ਚ ਚਿਕਨ ਕਿੱਥੇ ਪਾਉਂਦੇ ਹੁੰਦੇ ਆ?
ਕਿੱਥੇ ਯਾਰ ਭਾਲਦਾ।
ਆ ਆ ਪਿਆ, ਆ ਪਿਆ
ਚੱਲ ਖਾਓ ਯਾਰ,
ਖਾਓ
ਦੇਖੋ।
ਕਰੋ ਕੰਮ ਚਲੋ।
ਛੋਲੇ ਪੂੜੀਆਂ ਤੇ ਆਪਾਂ ਛੋਲੇ ਪੂੜੀਆਂ ਖਾ ਕੇ ਉਦੋਂ ਬਾਅਦ ਜਾਵਾਂਗੇ ਇੱਥੋਂ ਦੇ ਡੀਟੀਓ, ਉੱਥੇ ਜਾ ਕੇ ਥੋੜ੍ਹਾ ਘਣਾ ਕੰਮ ਕਰਾਵਾਂਗੇ। ਪੇਮੈਂਟ ਆਪਾਂ ਇਹਨਾਂ ਨੂੰ ਕਰਤੀ ਸਾਰੀ ਕੈਸ਼ ਤੇ ਹੁਣ ਆਪਾਂ ਰੋਟੀ ਖਾ ਰਹੇ ਹਾਂ ਤੇ ਮਿਲਦੇ ਹਾਂ। ਗਗਨ ਨੇ ਲਈ ਗੱਡੀ। ਵੀਰੇ ਹੋਰ ਕੀ ਕਰੇਗਾ ਪਾਰਟੀ?
ਬਹੁਤ ਬਹੁਤ ਧੰਨਵਾਦ ਇਹਦਾ, ਜਿਹੜਾ ਨੇ ਮੈਨੂੰ ਨਜ਼ਰ ਲੱਗਣ ਤੋਂ ਬਚਾ ਲਿਆ।
ਗੱਡੀ ਬਚਾਤੀ।
ਮੇਰੇ ਵਰਗੇ ਦੋ ਕੁ ਡਰਾਈਵਰ ਹੋਰ ਹੋਣ ਨਾ ਮੇਰੇ ਪਿੰਡ 'ਚ ਬਸ ਹੋ ਗਏ ਨਿਆਲ। ਚਲੋ ਜੀ ਖਾਂਦੇ। U.P ਮੇਰਠ ਦੀ ਕਚਹਿਰੀ 'ਚ ਵੀਰੇ ਅਸੀਂ ਹੁਣ ਇੱਥੋਂ ਸਟਾਮ ਕਰਵਾਵਾਂਗੇ। ਇੱਥੇ ਰਸ਼ ਬਹੁਤ ਰਹਿੰਦਾ ਹੈ ਇਸ ਤਰੀਕੇ ਦਾ ਇੱਦਾਂ, ਤੇ ਇੱਦਾਂ ਦੇ ਵਕੀਲ ਵਕੂਲ ਬੈਠੇ ਰਹਿੰਦੇ ਜਿੱਦਾਂ ਆਪਣੇ ਉਧਰ ਵੱਡੇ ਸ਼ਹਿਰਾਂ 'ਚ ਬੀਕਾਨੇਰ ਜਾਂ ਗੰਗਾਨਗਰ ਸਾਈਡ ਤੇ ਇੱਦਾਂ ਹੀ ਲੱਭਣਗੇ ਤੁਸੀਂ। ਪਰ ਇੱਥੇ ਤੁਸੀਂ ਰਸ਼ ਦੇਖੋ ਕਿੰਨਾ, ਬਾਈਕਾਂ ਹੀ ਬਾਈਕਾਂ ਤੇ ਨਿਕਲਦੇ ਪਤਾ ਨਹੀਂ ਕਿਵੇਂ ਹੋਣਗੇ। ਇੱਕ ਇੱਥੋਂ ਦੀ ਹੋਰ ਚੀਜ਼ ਜਿਹੜੀ ਜ਼ਿਆਦਾ ਨਾ ਉਹ ਇਹ ਲੱਗਦੀ ਹੈ ਕਿ ਇੱਥੇ ਸਾਰੇ ਨਾ ਪਾਨ ਖਾਣ ਵਾਲੇ ਬਾਹਲੇ ਆ, ਮਤਲਬ ਜਿੰਨੇ ਵੀ ਬੰਦੇ ਤੁਹਾਨੂੰ ਮਿਲਣਗੇ ਸਾਰੇ ਪਾਨ ਖਾਣ ਵਾਲੇ ਹੋਣਗੇ। ਇੱਧਰ ਚੱਲ ਰਿਹਾ ਸਟਾਮ, ਇੱਧਰ
ਦੇਖਣੀ ਆਪਦਾ ਗਾਂਧੀ ਮਗਰ ਬਗਰ ਆਉਣਾ ਵਰਨਾ।
ਇੱਧਰ ਵੇਖ ਗਗਨ, ਕਿਵੇਂ ਦੀ ਫੀਲਿੰਗ?
ਬਹੁਤ ਫੀਲਿੰਗ ਬੈਡ ਆ।
ਬੈਡ ਫੀਲਿੰਗ ਕਿਵੇਂ ਹੈ? ਤੈਨੂੰ ਖੁਸ਼ ਹੋਣਾ ਚਾਹੀਦਾ ਯਾਰ।
ਉਹ ਭਈਆ ਨਹੀਂ ਆ ਰਹੇ ਨਾ ਆਪਣੇ।
ਤੇ ਆ ਬਾਈ ਜੀ ਇੱਥੇ ਟਾਈਪਿੰਗ ਹੋ ਰਹੀ ਹੈ। ਇੱਥੇ ਵੀਰੇ ਸਟਾਮ ਹੋਰ ਤਰੀਕੇ ਦੇ ਚੱਲਦੇ ਆ, ਹੈਗੀ ਖੱਜਲ ਖਵਾਰੀ ਉਹ। ਤੇ ਤੁਹਾਨੂੰ ਸਟਾਮ ਵਿਖਾਉਣੇ ਆ ਉੱਤਰ ਪ੍ਰਦੇਸ਼ ਦੇ ਸਟਾਮ ਕਿਵੇਂ ਦੇ ਚੱਲਦੇ। ਇੱਕ ਮਿੰਟ ਦੇਣਾ। ਇੱਥੇ ਆਨਲਾਈਨ ਸਟਾਮ ਚੱਲਦੇ ਐਵੇਂ ਦੇ ਵੀਰੇ, ਆਪਣੇ ਰਾਜਸਥਾਨ ਐਵੇਂ ਦੇ ਨਹੀਂ ਚੱਲਦੇ, ਇੱਥੇ ਚੱਲਦੇ ਐਵੇਂ ਦੇ। ਆ ਵੀ ਵੇਖ ਸਕਦੇ ਹੋ ਤੁਸੀਂ। ਤਾਂ ਖੱਜਲ ਵੀਰੇ ਰਾਜਸਥਾਨ ਵਾਲੀ ਹੈ ਸਾਰੀ, ਨੋਟੇਰੀ ਅਟੈਸਟਡ ਵਾਲੀ ਸਾਰਾ ਕੁਝ। ਇਧਰ ਭਾਊ ਫਾਈਨਲ ਆਪਾਂ ਦੋ ਕੁ ਘੰਟਿਆਂ ਦੀ ਮੱਥਾ ਫੋੜੀ ਤੋਂ ਬਾਅਦ ਐਗਰੀਮੈਂਟ ਕਰਵਾ ਹੀ ਲਿਆ, ਮਤਲਬ ਸਟਾਮ ਕਰਵਾ ਲਿਆ U.P ਦੇ ਵਿੱਚੋਂ, U.P ਦੇ ਮੇਰਠ ਦੇ ਵਿੱਚੋਂ। ਤੇ ਹੈਗੀ ਉਹੀ ਖੱਜਲ ਖਵਾਰੀ ਆਪਣੀ ਪੰਜਾਬ ਦੇ ਰਾਜਸਥਾਨ ਵਾਲੀ ਵੀਰੇ, ਕੋਈ ਬੜਾ ਫਰਕ ਨਹੀਂਗਾ, ਉਸ ਤੋਂ ਵੱਧ ਹੀ ਹੈਗੀ। ਇੱਥੇ ਐਵੇਂ ਦਾ ਸਟਾਮ ਕਰਦੇ ਆਪਾਂ, ਸਟਾਮ ਕਰਵਾ ਲਿਆ ਤੇ ਹੁਣ ਆਪਾਂ ਚੱਲਦੇ ਆਂ। ਉਸ ਤੋਂ ਬਾਅਦ ਹੁਣ ਆਪਾਂ ਗੱਡੀ ਹੈਂਡ ਓਵਰ ਕਰਦੇ ਆਂ, ਫਿਰ ਚੱਲਾਂਗੇ ਘਰਾਂ ਨੂੰ, ਤੁਹਾਨੂੰ ਵਿਖਾਣੇ। ਫਿਰ ਡੀਡੀਓ ਜਾਵਾਂਗੇ ਘਰੇ, ਬਾਅਦ ਚ ਜਾਵਾਂਗੇ, ਪਹਿਲਾਂ ਗੱਡੀ ਹੈਂਡ ਓਵਰ ਕਰਦੇ ਆਂ। ਠੀਕ ਹੈ, ਚੱਲਦੇ ਆਂ, ਆਜੋ।
Meerut D T O office ਗੱਡੀ ਹੋ ਰਹੀ ਹੈ ਸਕੈਨ ਨਾਮ ਕਰਾਉਣ ਵਾਸਤੇ। ਚੇਸੀ ਨੰਬਰ ਵਗੈਰਾ ਕਿੰਸ ਰਹੇ ਨੇ ਬਾਈ ਹੋਣੀ, ਤੇ ਫਾਈਨਲ ਤੌਰ ਤੇ ਆਪਾਂ ਇਹਨੂੰ ਹੁਣ ਲੈ ਆਏ ਹਾਂ ਇੱਥੇ ਡੀਟੀਓ ਦੇ ਵਿੱਚ, ਤੇ ਸਾਰਾ ਕੁਝ ਹੋ ਜਾਊਗਾ ਅੱਜ। ਮੁੜ ਕੇ ਕਾਰ ਦੁਬਾਰੇ ਨਹੀਂ ਲਿਆਉਣੀ ਪੈਂਦੀ। ਨੰਬਰ ਬਹੁਤ ਵਧੀਆ ਹੈ, U P ਪੰਦਰਾਂ C Y double zero ਸੋਲਾਂ ਨੰਬਰ ਦੀ ਗੱਡੀ ਹੈ ਵੀਰੇ। ਹਾਂ,
A few moments later.
ਆਪਾਂ ਵੀਰੇ ਪਹੁੰਚ ਗਏ ਸਟਾਰ ਹਾਈਵੇ ਮੇਰਠ ਤੋਂ, ਤੇ ਆਹ ਵੱਡਾ ਡਰਾਈਵਰ ਹੈ ਨਾ, ਬਹਾਦਰਗੜ੍ਹ ਪਹੁੰਚ ਗਿਆ ਬਹਾਦਰਪੁਰ, ਇੱਥੋਂ ਨਹੀਂ ਗਾਉਂ ਕਹਾਂਗੇ।
ਇੱਥੇ ਹੀ ਖਾ ਲਓ ਯਾਰ ਪਰ
ਤੇ ਆ ਪਹੁੰਚ ਗਏ ਜੀ ਬਹਾਦਰਪੁਰ। ਵੱਡਾ ਡਰਾਈਵਰ ਫਲਾਈਓਵਰ ਦੇ ਉੱਤੇ ਚੜ ਗਿਆ।
ਬਾਦਰਪੁਰ ਨਹੀਂ, ਬਾਦਰਗੜ੍ਹ ਖਾ ਲਿਆ।
ਬਹਾਦਰਗੜ੍ਹ ਵਾਲੀ ਗੱਲ ਆ ਗਈ, ਬਹਾਦਰ ਉੱਤੇ ਫਲਾਈਓਵਰ ਚੜ ਗਿਆ। ਆ ਲੈ ਕੇ ਆਏ ਆਪਾਂ ਵਰਨਾ U.P ਨੰਬਰ ਦੀ। ਐ ਕਿਆ ਬਾਤ ਹੈ, ਕਿਆ ਸ਼ਾਈਨਿੰਗ ਹੈ। ਵੇਖੋ ਤੁਸੀਂ ਗੱਡੀ ਵੇਖੋ ਪਹਿਲਾਂ ਤਾਂ ਵੀਡੀਓ, ਗੱਡੀ ਕਰੋ ਚੈੱਕ, ਲੁੱਕ ਲੱਗਦੀ ਨਾ ਘੈਂਟ, ਜਮਾਂ ਸਿਲਡ ਗੱਡੀ ਹੈ, ਆਲ ਓਰੀਜਨਲ ਹੈ। ਆ ਆਪਣੇ ਵਾਲੀ ਜਿਹੜੀ ਹੈਗੀ ਉਹ ਹੈਗੀ ਹੈ, ਤੇ ਆ ਲੈ ਕੇ ਆਏ ਆ, ਤੁਹਾਨੂੰ ਵਿਜ਼ਿਟ ਕਰਵਾ ਦਿੰਦੇ ਆ। ਬਾਕੀ ਤੁਹਾਨੂੰ ਸਵੇਰੇ ਜਿਹੜੀ ਗੱਲ ਹੈਗੀ ਉਹ ਸਵੇਰੇ ਵਿਖਾਵਾਂਗੇ। ਬਾਕੀ ਦੇ ਇਧਰੋਂ ਲੋਕ ਕਰ ਰੱਖਿਆ ਭਾਊ ਨੇ ਆਹ ਵਾਲੀ ਗਾੜੀ,
ਚਾਲੀ ਕਿਲੋਮੀਟਰ ਵੱਧ ਚਲਾਤੀ ਗੱਡੀ ਭੈਣ ਤੋਂ,
ਅੱਧੀ ਬਾਟ ਕਿੰਨੀ ਵਾਰ ਚਲਾਤੀ ਆ ਲੁੱਕ ਵੀਰੇ।
ਚਾਲੀ ਕਿਲੋਮੀਟਰ ਵੱਧ ਚਲਾਤੀ।
ਵੱਡਾ ਡਰਾਈਵਰ ਚਾਲੀ ਵੱਧ ਚਲਾਇਆ। ਉਰੇ ਵਿਖਾਈ ਸ਼ਕਲ, ਵਿਖਾਈ ਸ਼ਕਲ, ਵਿਖਾਈ ਤੇਰੀ ਪੁੰਡੀ ਜੀ ਸ਼ਕਲ ਵਿਖਾਈ। ਡਰਾਈਵਰ ਇਹ ਜੇ ਡਰਾਈਵਰ ਦੋ ਹੋਰ ਹੋਣ ਨਾ ਸਾਡੇ ਨਾਲ, ਬਸ ਹੋ ਗਈਆਂ ਤਰੱਕੀਆਂ, ਲੈ ਲੀਆਂ ਕਾਰਾਂ, ਲੈ ਲੀਆਂ ਕੰਪੈਨਾਂ।
ਓਏ ਗੱਲ ਸੁਣ
ਚਾਲੀ ਚਾਲੀ ਕਿਲੋਮੀਟਰ ਗੱਡੀ ਵੱਧ ਚਲਾਉਣੀ ਹੋਈ ਹੈ। ਹਾਂ ਆਤ ਹੈ ਵੀਰੇ, ਖਤਮ ਕਹਾਣੀ ਹੈ ਤੋਂ ਬਾਅਦ।
ਚੱਲ ਆਇਆ।
ਗੰਗਾਨਗਰ ਦੀ ਸਵੇਰ ਤੇ ਨਾਲ ਮੈਗੀ। ਆ ਬੰਦੇ ਨੇ ਸਾਨੂੰ ਸਾਰੀ ਰਾਤ ਭੁੱਖਾ ਮਾਰਿਆ, ਸ਼ਰਮ ਇਸਕੋ ਆ ਨਹੀਂ ਰਹੀ ਕਿ ਨਹੀਂ ਬਾਈ?
ਇਹਨਾਂ ਨੀਂਦ ਆਉਂਦੀ ਸੀ, ਗੱਡੀ ਮੈਂ
ਭੈਣ
ਹੱਥ ਪਰੇ ਕਰੀ, ਹੱਥ
ਚਲਾਈ।
ਜਿੰਨਾ ਤੁਹਾਨੂੰ ਖਵਾਓ, ਜਿੰਨਾ ਖਵਾਓ ਉਹਨਾਂ
ਪਰੇ, ਹੱਥ ਪਰੇ, ਹੱਥ ਪਰੇ ਕਰੀ। ਕਿਵੇਂ ਨਹੀਂ ਇਹਨੇ ਕਿੰਨਾ ਕੁ ਖਵਾਇਆ, ਸਹੀ ਦੱਸੀ ਬਾਈ।
ਕੁਛ ਨਹੀਂ ਖਵਾਇਆ। ਜੇ ਕਹਿੰਦੇ ਸੀ ਚਾਹ ਪਿਆ ਦੋ, ਤਾਂ ਵੀ ਕਹਿੰਦਾ ਅੱਗੋਂ ਵੀ ਵਾਂਗੇ ਅੱਗੇ ਵੈ ਕਰ ਕਰਕੇ ਭੈਣ ਚੋ ਸਾਰੇ।
ਅੱਗੇ ਕਰ ਕਰਕੇ ਸਾਨੂੰ ਗੰਗਾਨਗਰ ਤੱਕ ਲੈ ਆਇਆ। ਇਹ ਬੰਦੇ ਨੇ ਚਾਹ ਨਹੀਂ ਪਿਆਈ ਸਾਨੂੰ। ਹੁਣ ਹੁਣ ਕੀ?
ਬਈ ਕਹਿੰਦੇ ਹੁੰਦੇ ਨੇ ਕਢਾਈ ਦਾ ਨਾਮ ਹੁੰਦਾ, ਰਵਾਏ ਦਾ ਕੀ ਕਹਿੰਦੇ ਹੁੰਦੇ, ਸੌਰੀ ਐਗਜ਼ਾਮਪਲ ਗਲਤ ਹੋ ਗਿਆ।
ਹਾਂ ਹਾਂ ਹਾਂ,
ਕਹਿੰਦੇ ਹੁੰਦੇ ਆ ਖੜਾਈ ਦਾ ਨਾਮ ਨਹੀਂ ਹੁੰਦਾ, ਰਵਾਏ ਦਾ ਹੁੰਦਾ। ਇਹ ਉਹ ਗੱਲ ਕਰਦੇ ਪੋ। ਹੁਣ ਮੈਂ ਤੋਂ ਗਾਲ ਮੂੰਹ ਚੋਂ ਗਾਲ ਗਾਲ ਨਿਕਲ ਚੱਲੀ ਸੀ ਮੂੰਹ।
ਇਹ ਸਾਨੂੰ ਇਹਨੇ ਸੇਵਾ ਪਾਣੀ 'ਚ ਕੋਈ ਕਸਰ ਨਹੀਂ ਛੱਡੀ। ਸੇਵਾ ਪਾਣੀ ਨੇ ਫੁੱਲ ਕੀਤੀ, ਕੱਲਾ ਸਾਨੂੰ ਪਾਣੀ ਪਾਣੀ ਪਿਆਇਆ ਹੈਗਾ ਸੇਵਾ ਦੇ ਨਾਂ ਤੇ ਤਾਂ, ਬਾਕੀ ਕੁਝ ਨਹੀਂ ਵੀਰੇ। ਸਾਨੂੰ ਬਾਰਾਂ ਸੌ ਕਿਲੋਮੀਟਰ ਘੁਮਾ ਲਿਆ ਆ। ਮੈਗੀ ਪਹਿਲੀ ਪੱਲੇ ਪਈ ਆ, ਹੋਰ ਇਹਨੇ ਕੱਖ ਨਹੀਂ ਖਵਾਇਆ। ਰਾਤ ਰੋਟੀ ਖਵਾਈ, ਉਹ ਵੀ ਮਾੜੀ ਮੋਟੀ, ਕਹਿੰਦਾ ਘੱਟ ਖਾਓ, ਰੁਪਈਏ ਵੱਧ ਲੱਗਦੇ ਆ। ਚਾਹ ਇਹਨੇ ਪਿਆਈ ਨਹੀਂ ਗੀ। ਹੁਣ ਕੀ ਕਰੇ ਬੰਦਾ, ਕੀ ਕਿੱਥੇ ਜਾਵੇ ਨਾਲ।
ਨਹੀਂ, ਮੈਨੂੰ ਤਾਂ ਪਿਆ ਹੀ ਸੀ।
ਕੀ ਕਹਿਣਾ ਚਾਹੇਗਾ ਇਸ ਗੱਲ ਤੇ? ਆਪਾਂ ਬਾਈ ਜੀ ਆ ਗਏ ਸੀਗੇ ਗੰਗਾ ਨਗਰ ਤੋਂ ਘਰੇ, ਤੇ ਉਸ ਤੋਂ ਬਾਅਦ ਆਪਾਂ ਆ ਗਏ ਰਾਵਲੇ। ਤੇ ਧੁੰਦ ਬਹੁਤ ਪੈ ਰਹੀ ਅੱਜ, ਨਜ਼ਾਰਾ ਹੈ, ਕੀ ਬਾਤ ਹੈ। ਵੇਖ ਸਕਦੇ ਹੋ ਇੱਥੇ ਆਲੇ ਦੁਆਲੇ ਨਾ ਟਿੱਬੋ ਟਿੱਬੇ ਨੇ। ਆਪਾਂ ਆਏ ਟਿੱਬੇ 'ਚ ਘੁੰਮਣ ਫਿਰਨ, ਤੇ ਇਹ ਰਾਜਸਥਾਨ ਦੇ ਟਿੱਬੇ ਰਾਵਲਾ ਖੇਤਰ ਦੇ। ਤੇ ਆਪਾਂ U.P ਚੋਂ ਲੈ ਆਏ ਸੀ ਵਰਨਾ ਵੀਰੇ, ਤਾਂ ਹੁਣ ਆਪਾਂ ਆਏ ਸੀ ਰਾਵਲੇ। ਤੇ ਆਪਣਾ ਵਲੋਗ ਇੱਥੋਂ ਤੱਕ ਹੀ ਸੀਗਾ। ਤੁਹਾਨੂੰ ਵਲੋਗ ਕਿਵੇਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਪਿਆਰ ਭਰੀ ਸਤਿ ਸ੍ਰੀ ਅਕਾਲ।